ਮੰਮੀ ਵੀ ਲਾਗੇ ਬੈਠੇ ਰਹਿੰਦੇ ਆ, ਕਿਤੇ ਇੰਨਾ ਨਹੀਂ ਵੀ ਕਿਸੇ ਕੰਮ ਨੂੰ ਮੈਂ ਹੱਥ ਹੀ ਲਾਣਾ। ਆਪ ਤੇ ਉਹ ਦੋਵੇਂ ਗੱਲਾਂ ਨੂੰ ਲੱਗੀਆਂ ਰਹਿੰਦੀਆਂ। ਆ ਬਸ ਵੀ ਮੈਂ ਸਬਜ਼ੀ ਰੋਟੀ ਬਣਾਈ, ਉਹ ਤੋਂ ਬਾਅਦ ਕੱਖ ਨਹੀਂ ਕੀਤਾ।
ਮੇਰੀ ਗੱਲ ਸੁਣ ਕੰਮ ਤੇ ਲੱਗ ਰਹੀ ਨਹੀਂ ਐ 24 ਘੰਟੇ।
ਮੈਂ ਤੁਹਾਨੂੰ ਕਦੋਂ ਦੀ ਲੱਭਣ ਦੀ, ਤੁਸੀਂ ਕਿੱਥੋਂ ਆਏ ਜੇ? ਹੈ?
ਮੈਂ ਜਿੱਥੋਂ ਮਰਜ਼ੀ ਆਇਆ ਮੇਰੀ ਗੱਲ ਸੁਣ। ਕੀਤਾ ਕੁਛ ਉਹਨਾਂ ਦਾ ਕੁੱਖ ਨਹੀਂ।
ਯਾਰ ਉਹਨਾਂ ਦਾ ਮੈਂ ਕੀ ਕਰਨਾ ਵਾ, ਤੁਹਾਡਾ ਵੀ ਦਿਮਾਗ ਹੈਗਾ, ਤੁਸੀਂ ਕੁਝ ਕਰ ਲਓ।
ਹਾਂ।
ਕਰਨਾ ਕੀ ਆ?
ਜੇ ਤੂੰ ਨਹੀਂ ਕਰੇਗੀ ਤੇ ਫਿਰ ਮੈਨੂੰ ਤੇ ਕਰਨਾ ਹੀ ਪੈਣਾ ਵਾ ਪਰ ਤੇਰੇ ਤੇ ਗੱਲ ਸੁੱਟੀ ਮੈਂ।
ਵੇਖੋ, ਜੇ ਮੈਂ ਕੁਝ ਕਰੂੰਗੀ ਨਾ ਤੇ ਮੰਮੀ ਜੀ ਗੁੱਸਾ ਕਰਨਗੇ, ਸਮਝਣ ਦੀ ਕੋਸ਼ਿਸ਼ ਕਰੋ।
ਮੇਰੀ ਗੱਲ ਸੁਣ। ਹਾਂ। ਉਹ ਘਰ ਦਾ ਗੁੱਸਾ ਕਰੀ ਜਾਵੇ ਕੋਈ ਵੀ।
ਨਾਲੇ ਮੈਂ ਤੁਹਾਨੂੰ ਇੱਕ ਗੱਲ ਕਹਿਣੀ ਸੀ ਵੀ ਕੱਲ ਨੂੰ ਮੇਰੇ ਤੇ ਨਾ ਕੋਈ ਇਲਜ਼ਾਮ ਆਵੇ। ਇੱਕ ਮੇਰੀ ਗੱਲ ਧਿਆਨ ਨਾਲ ਸੁਣ ਲਓ। ਵੇਖੋ, ਤੁਹਾਡੀ ਇੱਜ਼ਤ ਕਰਕੇ ਮੈਂ ਸਾਰਾ ਕੁਝ ਕਰਨ ਡਈ ਜੇ। ਜਿੱਥੇ ਮੇਰੇ ਘਰ ਵਾਲੇ ਦੀ ਇੱਜ਼ਤ, ਉੱਥੇ ਮੇਰੀ ਇੱਜ਼ਤ। ਮੈਂ ਕਿਸੇ ਤੋਂ ਕੀ ਲੈਣਾ? ਜੇ ਬਦਨਾਮੀ ਹੋ ਗਈ ਤੇ ਤੁਹਾਡੀ ਹੋਣੀ ਆ। ਜਨਾਨੀਆਂ ਨੂੰ ਕੌਣ ਪੁੱਛਦਾ ਘਰ ਬੈਠੀਆਂ ਨੂੰ? ਮੈਂ ਤਾਂ ਰਹਿਣਾ ਘਰ। ਇਸ ਕਰਕੇ ਵੇਖੋ, ਤੁਹਾਡੇ ਕਰਕੇ ਮੈਂ ਸਭ ਕੁਝ ਕਰਨ ਡਈ ਆ। ਕੱਲ ਨੂੰ ਤੁਸੀਂ ਮੇਰੇ ਤੇ ਕੋਈ ਬਲੇਮ ਨਹੀਂ ਲਾਉਣਾ, ਠੀਕ ਹੈ? ਉਦਾਂ ਮੇਰੀ ਰਾਏ ਆ ਤੁਹਾਡੇ ਹਰ ਗੱਲ 'ਚ। ਸੁਣਨ ਡੇ ਜੇ?
ਸੁਣਨ ਦਿਆ ਮੇਰੀ ਗੱਲ ਸੁਣ। ਤੂੰ ਮੇਰੀ ਅੱਖਾਂ ਖੋਲ ਦਿੱਤੀਆਂ ਇਹ ਗੱਲਾਂ ਕਰ ਕਰਕੇ।
ਲੈ ਦੱਸ, ਮੈਂ ਤੁਹਾਡੇ ਨਾਲ ਮਾੜਾ ਕਰ ਸਕਦੀ ਹਾਂ? ਦੱਸ, ਜਨਾਨੀ ਆ ਤੁਹਾਡੀ, ਅੱਖਾਂ ਨਾ ਖੋਲਾਂ ਮੈਂ ਦੱਸ ਤੁਹਾਡੀਆਂ? ਤੁਹਾਡੀ ਬਦਨਾਮੀ ਹੁੰਦੀ ਰਵੇ ਤੇ ਮੈਂ ਚੁੱਪ ਕਰਕੇ ਵੇਂਦੀ ਰਵਾਂ, ਆ ਮੇਰਾ ਕੋਈ ਦੀਨ ਧਰਮ ਥੋੜਾ ਜਨਾਨੀ ਦਾ।
ਅੱਛਾ ਮੇਰੀ ਗੱਲ ਸੁਣ। ਕਰ ਇਹਨਾਂ ਦਾ ਕੁਛ। ਵੈਸੇ ਗੱਲ ਸਹੀ ਵੀ ਆ। ਸੋਨੂ ਭਾਜੀ ਨੇ ਉਹਦਾ ਸਹੀ ਗੱਲ ਕਹੀ ਸੀ। ਲਿਬੜਿਆ ਤੇ ਬੜਿਆ ਰਾਜੂ ਮੇਰੇ ਆਣ ਕੇ ਗੱਲ ਲੱਗ ਜਾਂਦਾ ਵੀ ਚਾਰ ਮੇਰੇ ਦੋਸਤ ਹੁੰਦੇ ਨਾ ਕਿਤੇ ਇੱਥੇ ਤੇ ਬੇਇੱਜ਼ਤੀ ਤਾਂ ਹੁੰਦੀ ਆ ਬੰਦੇ ਦੀ।
ਇਹੋ ਤੇ ਮੈਂ ਕਹਿਣ ਡਈ ਆ ਵੀ ਹੁਣ ਸੋਨੂ ਭਾਜੀ ਵਿਚਾਰਿਆਂ ਨੇ ਤੇ ਬੇਇੱਜ਼ਤੀ ਕਰਾ ਲਈ ਆ ਤੇ ਤੁਸੀਂ ਬਚੇ ਜੇ। ਹੁਣ ਮੈਂ ਚਾਹੁੰਦੀ ਆ ਵੀ ਤੁਸੀਂ ਬਚੇ ਰਹੋ, ਕਿਤੇ ਤੁਸੀਂ ਨਾ ਇਹਨਾਂ ਦੇ ਹੱਥ ਲੱਗ ਜਾਓ। ਉਹ ਨਾ ਹੋਵੇ ਵੀ ਸਾਰੇ ਬਦਨਾਮੀ ਹੋ ਜੇ ਤੇ ਅਸੀਂ ਫੇਰ ਇਹਨਾਂ ਦਾ ਪਿੱਛਾ ਛੱਡੀਏ। ਬਾਕੀ ਰਹੀ ਗੱਲ ਵੇਖੋ ਮੰਮੀ ਦੀ, ਮੰਮੀ ਹੈਗੀ ਇੱਕ ਮਾਂ ਹੈ, ਦੁੱਖ ਤੇ ਉਹਨੂੰ ਆਉਣਾ ਹੀ ਆ ਜਦੋਂ ਅਸੀਂ ਇਦਾਂ ਕਵਾਂਗੇ ਵੀ ਸਾਡੇ ਘਰ ਘੱਟ ਆਇਆ ਕਰੋ। ਇਹ ਚੀਜ਼ ਤੁਸੀਂ ਕਰ ਸਕਦੇ ਜੇ, ਮੈਂ ਨਹੀਂ ਕਰ ਸਕਦੀ, ਮੇਰਾ ਕੋਈ ਹੱਕ ਨਹੀਂ ਬਣਦਾ। ਵੇਖੋ ਹਨਾ, ਮੈਂ ਐਵੇਂ ਕੋਈ ਹਨਾ ਸਮਝਦੇ ਪਏ ਨੇ ਮੈਂ ਕੀ ਕਹਿਣਾ ਚਾਹੁੰਦੀ ਹਾਂ।
ਸਮਝਦਾ ਪਿਆ ਵਾਂ। ਦੁੱਖ ਤਾਂ ਮੈਨੂੰ ਵੀ ਆਉਂਦਾ ਵਾ ਪਰ ਇਹਨਾਂ ਨੂੰ ਥੋੜਾ ਬਹੁਤਾ ਵੇਖਣਾ ਚਾਹੀਦਾ ਨਾ।
ਬਸ ਤੁਸੀਂ
ਤੇ ਭਰਾ ਦਾ ਕੋਈ ਸਟੈਂਡਰਡ ਆ ਮਾੜਾ ਮੋਟਾ ਯਾਰ ਦੋਸਤ ਆ ਵੀ ਇਹ ਕਿਹੋ ਜਿਹੇ ਕੰਮ ਕਰਦੀਆਂ ਫਿਰਦੀਆਂ ਲੋਕਾਂ ਦੇ ਘਰੇ ਕੰਮ ਕਰਦੀ ਫਿਰਦੀ ਜਾ ਕੇ।
ਖੁਦ ਸ਼ਰਮ ਚਾਹੀਦੀ ਇਹਨਾਂ ਨੂੰ ਕਿ ਇੱਥੇ ਬਹਿ ਬਹਿ ਕੇ ਹੁਣ ਵੀ ਸਵੇਰ ਦਾ ਏਸੀ ਲਾਇਆ ਜੇ, ਆ ਬਿੱਲ ਕਿੰਨੇ ਤਾਰਨਾ ਵਾ ਦੱਸੋ ਹਾਂ ਮੈਨੂੰ। ਮੈਂ ਤੇ ਕਦੀ ਇਹਨੂੰ ਚਲਾਉਣੀ ਆ ਤੇ ਕਦੀ ਬੰਦ ਕਰਦੀ ਆ, ਕਿਤੇ ਮੈਂ ਚਾਲੂ ਥੋੜਾ ਰੱਖਦੀ ਸਾਰਾ ਦਿਨ। ਰਾਤ ਵੀ ਮੈਂ ਚਲਾ ਦਿੰਨੀ ਤੇ ਬੰਦ ਕਰ ਦਿੰਨੀ ਬਸ। ਤੇ ਆ ਸਵੇਰ ਦਾ ਚੱਲਣ ਡਿਆ ਜੇ।
ਮੇਰੀ ਗੱਲ ਸੁਣ ਮੇਰੀ ਗੱਲ ਸੁਣ ਤੈਨੂੰ ਦੱਸਾਂ ਮੈਂ ਤੇਰੇ ਤੋਂ ਚੋਰੀ ਮੈਂ ਹੈਲਪ ਕਰਦਾ ਰਿਹਾ ਇਹਨਾਂ ਦੀ ਵੀ ਚੱਲ ਮੇਰੀ ਭੈਣ ਆ ਇਹਨੂੰ ਕਿਤੇ ਜਾਣਾ ਨਾ ਪਵੇ ਕੁਝ ਕੰਮ ਨਾ ਕਰਨਾ ਪਵੇ ਹਨਾ। ਹਾਲੀ ਮੈਂ ਇਹਨਾਂ ਦੀ ਹੈਲਪ ਮੇਰੇ ਤੋਂ ਪੈਸੇ ਨਹੀਂ ਲੈਣੇ ਹਨਾ।
ਹੂੰ।
ਵੀ ਨਹੀਂ ਵੀਰੇ ਮੈਂ ਨਹੀਂ ਪੈਸੇ ਲੈਣੇ ਸਾਨੂੰ ਇਦਾਂ ਨਹੀਂ ਆ ਚੰਗਾ ਨਹੀਂ ਲੱਗਦਾ ਇਹ ਕੰਮ ਮੈਂ ਨਹੀਂ ਇਹ ਸੈਲਫ ਰਿਸਪੈਕਟ ਵਾਲੀ ਹਿਸਾਬ ਹੈ ਕਿ ਗੱਲ ਕਾਦੀ ਆ। ਤੇ ਲੋਕਾਂ ਦੇ ਘਰਾਂ 'ਚ ਜਾ ਜਾ ਕੇ ਜਿਹੜੇ ਆ ਭਾਂਡੇ ਮਾਂਜਣੇ ਆ ਜਾਂ ਰੋਟੀਆਂ ਪਕਾਉਣੀਆਂ ਨਾ ਇਹ ਕੰਮ ਚੰਗਾ ਵਾ।
ਬੜੀ
ਉਹਦੇ ਨਾਲ ਬੜੀ ਇੱਜ਼ਤ ਬਣ ਲੱਗੀ ਨਾ ਭਰਾ ਦੀ। ਮੈਂ ਕੀ ਕਵਾਂ ਇਹਨੂੰ ਦੱਸ।
ਵੇਖਿਆ ਰਣਜੀਤ, ਅੰਦਰ ਦੀਆਂ ਪੱਕੀਆਂ ਆਉਂਦੀਆਂ ਤੇ ਕਦੀ ਕਦੀ ਬਾਹਰ ਹੀ ਆ। ਜਿੰਨੀਆਂ ਮਰਜ਼ੀ ਬੰਦਾ ਅੰਦਰ ਪਕਾਈ ਜਾਵੇ, ਇੱਕ ਦਿਨ ਉਹ ਬਾਹਰ ਹੀ ਆਉਂਦੀਆਂ ਨੇ ਸਾਰਿਆਂ ਸਾਹਮਣੇ। ਉਹ ਗੱਲ ਤੁਹਾਡੀ ਆ। ਹੁਣ ਪਤਾ ਲੱਗਾ ਅੰਦਰ ਵੜ ਵੜ ਦਿੰਦੇ ਰਹੇ ਜੇ ਨਾ, ਹੁਣ ਆਇਆ ਊਠ ਪਹਾੜ ਦੇ ਥੱਲੇ, ਹੁਣ ਮੈਨੂੰ ਆਪੇ ਦੱਸਣ ਡੇ ਜੇ ਵੀ ਮੈਂ ਦਿੰਦਾ ਰਿਹਾ ਵਾਂ।
ਤੂੰ ਹੋਰ ਗੱਲਾਂ ਨਾ ਕਰ। ਹੋਰ ਗੱਲਾਂ ਨਾ ਕਰ ਨਾ ਕਰ ਬਾਬਾ ਸਿੱਧੀ ਜੀ ਗੱਲ ਆ।
ਮੇਰੀ ਗੱਲ ਸੁਣ ਲਓ, ਕੰਮ ਘਰ ਹੀ ਆਉਣਾ ਵਾ, ਕੰਮ ਜਨਾਨੀ ਤੇ ਗਾਂ ਬੱਚੇ ਆਉਣੇ ਆ, ਹੋਰ ਕਿਸੇ ਨੇ ਤੁਹਾਡੇ ਕੰਮ ਨਹੀਂ ਆਉਣਾ। ਜਿੰਨਾ ਮਰਜ਼ੀ ਆਪਣਾ ਆਪ ਲਟਾਈ ਜੋ ਭੈਣਾਂ ਤੇ। ਤੇ ਮੈਂ ਤੁਹਾਨੂੰ ਦੱਸਦਾ, ਹੁਣ ਦੂਜੀ ਆ, ਦੂਜੀ ਨੇ ਸਾਡੇ ਕੋਲ ਕਦੀ ਕੁਝ ਮੰਗਿਆ ਹੀ ਨਹੀਂ, ਆਵੇ ਜਾਵੇ ਸਾਨੂੰ ਉਹਦੀ ਕੋਈ ਟੈਨਸ਼ਨ ਤੇ ਨਹੀਂ, ਉਹਨੇ ਆਪਣਾ ਆਪ ਚੁੱਕਿਆ ਵਾ। ਇਹ ਤੇ ਵਿਆਹ ਕਰਾ ਕੇ ਵੀ ਸਾਡੇ ਤੇ ਬੋਝ ਬਣੀ ਆ, ਪਿਓ ਸਿਰ ਤੇ ਨਹੀਂ, ਤੁਸੀਂ ਕਿੰਨਾ ਕੁ ਬੋਝ ਚੁੱਕੀ ਜਾਓਗੇ, ਮੈਨੂੰ ਇੰਨਾ ਤੇ ਸਮਝਾ ਦਿਓ।
ਸਹੀ ਕਹਿੰਦੀ ਏ ਤੂੰ ਮੇਰੀ ਗੱਲ ਸੁਣ। ਜਿਆਦੀਆਂ ਗੱਲਾਂ ਨਾ ਕਰ ਕਰ ਇਹਨਾਂ ਦਾ ਕੁਛ ਹੁਣ।
ਅੱਛਾ ਮਾਤਾ ਹਮ, ਫਿਰ ਮੇਰੇ ਪਹੁੰਚੋ ਕੇ ਤੋੜਾ ਮੇਰੇ ਤੇ ਝਾੜਨ ਦੇ ਜੇ, ਮੈਂ ਤੁਹਾਨੂੰ ਆਖਣ ਡਈ ਆ।
ਉਹ ਮੈਨੂੰ ਪਤਾ ਨਾ ਮੈਨੂੰ ਪਤਾ ਤੂੰ ਕਰ ਲੈਣਾ ਇਹ ਕੰਮ।
ਉੱਤੋਂ ਗਰਮੀ ਬੜੀ ਆ ਤੇ ਮਾਤਾ ਨੇ ਮਿਹਣੇ ਦੇ ਦੇ ਮੇਰਾ ਦਿਮਾਗ ਖਰਾਬ ਕਰ ਦੇਣਾ ਵਾ।
ਹੈ ਕਿੱਥੇ?
ਅੰਦਰ ਬੈਠੀ ਉਹਨਾਂ ਦੇ ਲਾਗੇ ਹੀ ਮਾਤਾ ਗੱਲਾਂ ਡਈਆਂ ਕਰਨ ਵੇਲੀਆਂ ਹੋ ਕੇ, ਕੰਮ ਥੋੜਾ ਕੋਈ ਆ ਬੁਟੀਕ ਬੁਟੀਕ ਲਾਇਆ ਹੁਣ ਹੋ- ਇੰਨੇ ਦਿਨ ਹੋ ਗਏ ਬੰਦ ਕੀਤੀ ਆ, ਹੁਣ ਨਾ ਕਸਟਮਰ ਮੁੜਦੇ ਹੋਣਗੇ। ਇੱਥੇ ਏਸੀ ਸਾਹਮਣਾ ਆਪਣਾ ਕੀ ਉਹਦਾ ਨਾਮ ਆ, ਉੱਥੇ ਸੌਦਾ ਪੱਤਾ ਸਾਰਾ ਬਚਣ ਡਿਆ ਵਾ, ਇੱਥੇ ਮੁਫਤ ਦਾ ਰਾਸ਼ਨ ਪਾੜਨ ਦਈਆਂ ਵਾ। ਇਹਨਾਂ ਨੂੰ ਕੀ ਲੋੜ ਹੈ ਜਾਣ ਦੀ, ਗਰਮੀ ਇੱਥੇ ਕੱਟਣਗੀਆਂ ਜੂਨ ਜੁਲਾਈ ਏ।
ਨਹੀਂ ਵਾਧੂ ਦਿਨ ਹੋ ਗਏ ਹੁਣ ਕੱਟੀਆਂ ਗਈਆਂ ਛੁੱਟੀਆਂ।
ਮੈਨੂੰ ਤੇ ਉਦੋਂ ਦੀ ਜਮਾ ਚੰਗੀ ਨਹੀਂ ਲੱਗਦੀ ਜਿੱਦਣ ਦਾ ਮੈਨੂੰ ਪਤਾ ਲੱਗਾ ਵੀ ਰੋਟੀ ਬਣਾਉਂਦੀ ਫਿਰਦੀ ਲੋਕਾਂ ਦੇ ਘਰ, ਸਿਆਪੇ ਨੂੰ ਫੜਿਆ ਤੇ ਭਾਂਡੇ ਮਾਂਜਦੀ ਫਿਰਦੀ ਲੋਕਾਂ ਦੇ ਘਰਾਂ 'ਚ, ਆ ਕੋਈ ਕੰਮ ਕਰਨ ਵਾਲੇ ਨੇ?
ਆ ਸੱਚੀ ਮਾਤਾ ਨੇ ਨਾ ਮੇਰੀ ਤਾਂ ਡਾਂਡੀ ਲਵਾਤੀ ਆ। ਹਾਲੀ ਉਹਨੂੰ ਪਤਾ ਨਹੀਂ ਲੱਗਾ ਸੱਚੀ ਦੱਸਾਂ ਲੱਕੀ ਨੂੰ।
ਵੇਖੋ ਅ-
ਤੇ ਮੇਰੀ ਬੇਇੱਜ਼ਤੀ ਪਤਾ ਕਿੰਨੀ ਹੋਣੀ ਸੀ?
ਅਜੇ ਵੀ ਡੁੱਲੇ ਬੇਰਾਂ ਦਾ ਨਾ ਰਣਜੀਤ ਕੁਝ ਨਹੀਂ ਵਿਗੜਿਆ ਤੇ ਤੁਸੀਂ ਵੇਲਾ ਸਾਂਭ ਲਓ, ਜਾਓ ਜਾ ਕੇ ਕੁਝ ਕਰੋ। ਪਤਾ ਕੀ ਆ, ਜਿਹੜੀਆਂ ਮਾਵਾਂ ਆ ਨਾ ਉਹ ਪੁੱਤਾਂ ਤੇ ਦੋਸ਼ ਨਹੀਂ ਲਾਉਂਦੀਆਂ ਹੁੰਦੀਆਂ, ਉਹ ਦੋਸ਼ ਲਾਉਂਦੀਆਂ ਹੁੰਦੀਆਂ ਨੌਵਾਂ ਤੇ। ਤੇ ਮੈਨੂੰ ਇੱਕ ਪਾਸੇ ਹੀ ਰਹਿਣ ਦਿਓ, ਮੈਨੂੰ ਤੇ ਅੱਗੇ ਵੇਖ ਨਹੀਂ ਸਿਖਾਉਂਦੀਆਂ ਹੈਗੀਆਂ ਇਹ। ਜਾਓ ਕਰੋ ਕੁਛ।
ਭੈਣ ਜੀ ਕਿੱਥੇ ਗਏ ਸੀ? ਮੈਂ ਤਾਂ ਤੁਹਾਨੂੰ ਲੱਭਣ ਡਈ ਆ।
ਆ ਭੈਣ ਜੀ ਮੈਂ ਨਾ ਤੁਹਾਡਾ ਸੂਟ ਲਿਆ ਕੇ ਨਾ ਤੇ ਆ ਵੇਖੋ ਸੀਨਾ ਦਿੱਤਾ ਸੀ, ਵੇਖੋ ਕਿ ਸੋਹਣਾ ਵਾ ਬਣਿਆ ਵੇਖੋ ਤੁਹਾਡੇ ਨਾਪ। ਤੁਸੀਂ ਨਾ ਅੱਜ ਤੁਸੀਂ ਇਹ ਪਾ ਕੇ ਜਾਣਾ ਜੇ ਅੱਜ।
ਆਜੋ ਤਾਂ ਆਜੋ ਤਾਂ ਆਜੋ ਭੈਣ ਭੈਣ ਜੀ
ਮੈਂ ਬੜੀ ਰੀਝ ਨਾਲ ਸਵਾਇਆ ਜੇ।
ਕਿਉਂ ਇੰਨੀ ਖੇਚਲ ਕਰਦੇ ਹੁੰਦੇ ਜੇ?
ਖੇਚਲ ਕਾਹਦੀ ਭੈਣ ਜੀ? ਇਹ ਕਾਹਦੀ ਖੇਚਲ ਆ?
ਸੂਟ ਤਾਂ ਬੜਾ ਸੋਹਣਾ ਹੈਗਾ ਪਰ ਭੈਣ ਜੀ ਨਾ ਅੱਗੇ ਤੁਸੀਂ ਥੋੜਾ ਕਰਦੇ ਜੇ। ਨਾ ਇੰਨਾ ਕਰਿਆ ਕਰੋ ਭੈਣ ਜੀ।
ਸੂਟ ਸੋਹਣਾ ਤੇ ਤੁਹਾਡੇ ਤੇ ਜਚਣਾ ਬੜਾ ਵਾ। ਮੈਂ ਤਾਂਹੀਓ ਰੰਗ ਰੁੰਗ ਵੇਖ ਕੇ ਲਿਆਈ ਹਾਂ ਮੈਂ ਕਿਹਾ ਸੋਹਣਾ ਬੜਾ ਸੂਟ ਮੇਰੀ ਕੁੜਮਣੀ ਪਾ ਕੇ ਜਾਊ ਅੱਜ।
ਫਿਰ ਭੈਣ ਜੀ ਤੁਸੀਂ ਸਵਾ ਵੀ ਦਿੰਦੇ ਜੇ ਵਿਮਲ ਆਪੇ ਸੂਟ ਸੀ ਲੈਂਦੀ ਏ।
ਚਲੋ ਫੇਰ ਕੀ ਹੋਇਆ ਵੇਖੋ ਉਹ ਵੀ ਆ ਨਿਆਣੀ ਉੱਥੇ ਵੀ ਲੱਗੀ ਰਹਿੰਦੀ ਫਿਰ ਇਸ ਤਰ੍ਹਾਂ ਸੀ ਜਾਵੇ ਕੋਈ ਗੱਲ ਨਹੀਂ ਤੁਹਾਨੂੰ ਸਵਾ ਦਿੱਤੇ ਆ ਪਾਓ ਫੇਰ ਵਿਖਾਇਓ ਮੈਨੂੰ ਵੀ ਕਿਸ ਤਰ੍ਹਾਂ ਦਾ ਵਾ।
ਭੈਣ ਜੀ ਤੁਸੀਂ ਕਿੰਨੇ ਚੰਗੇ ਜੇ। ਜਦੋਂ ਕੋਈ ਦੱਸਦਾ ਨਾ ਕਿ ਸਾਡੀ ਕੁੜਮਣੀਆਂ ਦੀ ਆਪਸ ਵਿੱਚ ਬਣਦੀ ਨਹੀਂ ਹੈਗੀ ਤੇ ਮੈਂ ਇਹਨਾਂ ਨੂੰ ਕਹਿੰਦੀ ਨਾ ਮੇਰੀ ਕੁੜਮਣੀ ਬੜੀ ਚੰਗੀ ਹੈ ਉਹ ਮੇਰੀ ਕੁੜਮਣੀ ਨਹੀਂ ਉਹ ਮੇਰੀ ਭੈਣ ਹੈ ਮੇਰਾ ਦੁੱਖ ਸੁੱਖ ਸਾਰਾ ਵੇਂਦੀ ਹੈ।
ਭੈਣ ਜੀ ਤੁਸੀਂ ਬੜੇ ਚੰਗੇ ਜੇ ਨਾ ਤੁਹਾਂ ਮੇਰੀ ਧੀ ਨੂੰ ਫੁੱਲਾਂ ਵਾਂਗੂ ਰੱਖਿਆ। ਵੇਖੋ ਨਾ ਕਦੀ ਉਹਨੇ ਸ਼ਿਕਾਇਤ ਨਹੀਂ ਲਾਈ ਵੀ ਮੇਰੀ ਮੰਮੀ ਨੇ ਮੈਨੂੰ ਆਹ ਆਖਿਆ। ਤੁਸੀਂ ਵੀ ਤਾਂ ਬਹੁਤ ਚੰਗੇ ਜੇ ਨਾ ਇਸ ਤਰ੍ਹਾਂ ਹੀ ਆ ਫਿਰ ਬਰਾਬਰ ਦਾ ਹੀ ਕੰਮ ਤੁਸੀਂ ਵੀ ਚੰਗੇ ਤੇ ਮੈਂ ਵੀ ਚੰਗੀ।
ਪਰ ਭੈਣ ਜੀ ਮੈਂ ਹੁਣ ਤੁਹਾਨੂੰ ਕਹਿ ਤਾ ਇਹਦੀ ਖੇਚਲ ਨਾ ਕਰਿਆ ਕਰੋ।
ਕੋਈ ਗੱਲ ਨਹੀਂ ਖੇਚਲ ਕਾਹਦੀ ਪਾਓ ਤੇ ਵੇਖੋ ਕਿ ਸੋਹਣਾ ਲੱਗਦਾ ਤੁਹਾਨੂੰ।
ਲੈ ਤੁਸੀਂ
ਰਮਨ ਨੇ ਕੀ ਗੱਲਾਂ ਕਰਨੀਆਂ
ਆ ਵੇਖ ਲਾ ਤੇਰੀ ਮੰਮੀ ਨੇ ਫੇਰ ਸੂਟ ਲੈ ਦਿੱਤਾ ਈ ਤੇ ਨਾਲ ਸਵਾ ਕੇ ਵੀ ਦਿੱਤਾ। ਹਾਏ ਭੈਣ ਜੀ ਲੈਸ ਵੀ ਲਵਾਤੀ ਜੇ ਪਹੁੰਚਿਆ ਨੂੰ।
ਕਿੰਨੀ ਸੋਹਣੀ ਤੇ ਲੱਗਣ ਦੀ ਆ ਮੰਮੀ। ਮੰਮੀ ਬਹੁਤ ਸੋਹਣਾ ਸੂਟ ਆ।
ਸੋਹਣਾ ਲੱਗਾ ਤੈਨੂੰ?
ਹਾਂ ਬੜਾ ਪਿਆਰਾ ਵਾ। ਮੰਮੀ ਤੇ ਤੇ ਬੜਾ ਹੀ ਖਿਲਣਾ ਜਦੋਂ ਇਹਨਾਂ ਨੇ ਪਾਇਆ।
ਵੇਖ ਜਿੱਦਣ ਦੇ ਆਏ ਆ ਕਦੀ ਕੁਝ ਤੇ ਕੁਝ ਤੇ ਜਾਣ ਦੋ ਭੈਣ ਜੀ ਸਾਨੂੰ। ਹੁਣ ਦਿਲ ਨੀ ਜੇ ਲੱਗਦਾ ਸਾਡਾ।
ਨਹੀਂ ਭੈਣ ਜੀ ਐਡੀ ਛੇਤੀ ਕਿੱਥੇ ਜਾਣਾ? ਮੈਂ ਤੇ ਨਹੀਂ ਚਾਰ ਦਿਨ ਹੋਰ ਰਹੋ ਬੜੀ ਰੌਣਕ ਲੱਗੀ ਆ। ਤੁਹਾਡੇ ਨਾਲ ਤਾਂ ਪਤਾ ਨਹੀਂ ਲੱਗਦਾ ਕਿੱਥੇ ਦਿਨ ਚੜ੍ਹਦਾ ਤੇ ਕਿੱਥੇ ਰਾਤ ਪੈ ਜਾਂਦੀ ਹੈ।
ਨਹੀਂ ਨਹੀਂ ਮੰਮੀ। ਮੰਮੀ ਤੁਸੀਂ ਨਾ ਦਵਾਈ ਖਾ ਲਓ। ਅੱਗੇ ਤੁਹਾਡੀ ਸਵੇਰ ਵਾਲੀ ਮਿਸ ਹੋ ਗਈ ਦਵਾਈ।
ਦਵਾਈ? ਦਵਾਈ ਤੇ ਆਪਣੀ ਖਤਮ ਹੋਈ ਸੀ।
ਮੰਮੀ ਜੀ ਖਤਮ ਹੋਈ ਸੀ ਨਾ ਤੇ ਰਾਣੇ ਭਾਜੀ ਕੱਲ ਜਦੋਂ ਫੰਕਸ਼ਨ ਨਹੀਂ ਸੀ, ਉਹ ਤੋਂ ਪਹਿਲੇ ਲੈ ਆਏ ਸੀ ਜਦੋਂ ਸਮਾਨ ਸਮੂਨ ਲੈਣ ਗਏ ਸੀ।
ਰਾਣਾ ਵੇਖ ਲਓ ਕਿੰਨਾ ਚੰਗਾ ਕਿੰਨਾ ਧਿਆਨ ਰੱਖਦਾ।
ਉਹੀ ਨਾ ਮੰਮੀ ਉਹਨਾਂ ਨੂੰ ਪਤਾ ਹੀ ਆਈਜ਼ ਵੀ ਤੁਹਾਡੀ ਵੇਖੋ ਕਿੱਦਾਂ ਹਜੇ ਵੀ ਲਾਲ ਲਾਲ ਆ ਤੇ ਡ੍ਰੌਪਸ ਵੀ ਲਿਆਂਦੇ ਆ ਇਹ ਵੀ ਪਾਉਣੇ ਜੀ ਆ ਵੇਖੋ ਦੋਨੋਂ।
ਨੀ ਇਹਨੂੰ ਕਹਿ ਨਾ ਇੰਨਾ ਖਰਚਾ ਕਰਿਆ ਕਰੇ।
ਫਿਰ ਕੀ ਹੋਇਆ ਮੰਮੀ ਜੀ? ਮੈਂ ਤਾਂ ਉਹਨਾਂ ਨੂੰ ਕਿਹਾ ਸੀ ਵੀਰੇ ਨੂੰ ਕਿ ਮੈਂ ਆਪੇ ਘਰ ਜਾ ਕੇ ਦਵਾਈ ਲੈ ਲੂੰਗੀ ਅੱਜ ਆਪਾਂ ਚਲੇ ਹੀ ਜਾਣਾ ਸੀਗਾ। ਆਂਦੇ ਨਹੀਂ ਕੋਈ ਨਹੀਂ ਤੁਸੀਂ ਰਹੋ ਥੋੜੇ ਦਿਨ ਦਵਾਈ ਮੈਂ ਲੈ ਆਉਣਾ ਵਾ। ਮੰਮੀ ਬਹੁਤ ਸੋਹਣਾ ਵਾ ਸੂਟ।
ਤੈਨੂੰ ਆਇਆ ਪਸੰਦ ਮੰਮੀ ਦਾ?
ਬੜਾ ਪਿਆਰਾ ਵਾ।
ਵੇਖੀ ਪਾ ਕੇ ਤੇ ਕਿੱਡੇ ਸੋਹਣੇ ਲੱਗਣਾ ਇਹਨਾਂ ਨੇ। ਜਚਣਾ ਹੀ ਬੜਾ।
ਅੱਜ ਮੰਮੀ ਆਈ ਪਾ ਲੈਣਗੇ ਨਾ।
ਹਾਂ ਜਚਣਾ ਹੀ ਬੜਾ।
ਮੰਮੀ ਆਈ ਪਾ ਲਿਓ ਅੱਜ ਤੁਸੀਂ।
ਠੀਕ ਹੈ।
ਮੰਮੀ ਰਾਣ ਭਾਜੀ ਪਤਾ ਕਿੰਨੇ ਚੰਗੇ ਆ। ਆ ਵੇਖੋ ਦਵਾਈਆਂ ਦੁਈਆਂ ਮੇਰਾ ਵੀ ਅੱਜ ਉਹਨਾਂ ਨੂੰ ਪਤਾ ਕਿ ਸੌਦਾ ਵੀ ਕਹਿੰਦੇ ਘਰ ਮੁੱਕਾ ਜਿਹਦਾ ਮੈਂ ਅੱਜ ਨਾ ਸੌਦਾ ਵੀ ਪਵਾ ਦੇਣਾ ਵਾ। ਤੇ ਸਾਰੇ ਕੰਮ ਨਾ ਬੜੇ ਵਧੀਆ ਆ ਵੇਖੋ ਸੂਟ ਮੈਨੂੰ ਦਿੱਤਾ ਸੀ ਤੇ ਸਵਾ ਵੀ ਮੈਂ ਆਪੇ ਸੀ ਲਿਆ ਫਿਰ ਤੇ ਹੁਣ ਮੈਂ ਵਿਖਾਉਂਗੀ ਨਾ ਵੀਰੇ ਨੂੰ ਕਿ ਵੀਰੇ ਵੇਖੋ ਜਿਹੜਾ ਤੁਸੀਂ ਸੂਟ ਲਿਆ ਕੇ ਦਿੱਤਾ ਸੀ ਕਿੰਨਾ ਸੋਹਣਾ ਵਾ। ਬੜਾ ਹੀ ਚੰਗਾ ਵਾ ਮੇਰਾ ਵੀਰਾ। ਐਦਾਂ ਦਾ ਵੀਰਾ ਸਾਰਿਆਂ ਨੂੰ ਰੱਬ ਦਵੇ।
ਪੁੱਤ ਤੇਰਾ ਤੇ ਤੇਰੇ ਭਰਾ ਦਾ ਪਿਆਰ ਐਸੇ ਤਰ੍ਹਾਂ ਬਣਿਆ ਰਵੇ। ਮਾਂ ਨੂੰ ਪਤਾ ਕਿੰਨੀ ਠੰਡ ਪੈਂਦੀ ਹੈ ਜਦੋਂ ਦੇ ਖੁਦ ਦੇ ਬੱਚੇ ਜੰਮੇ ਹੋਏ ਆਪਸ 'ਚ ਇੱਕ ਦੂਜੇ ਨਾਲ ਪਿਆਰ ਕਰਨ।
ਬੜੀ ਸਿਆਣੀ ਗੱਲ ਕੀਤੀ ਭੈਣ ਜੀ ਤੁਸੀਂ। ਆਹ ਜਿਹੜੀ ਤੁਸੀਂ ਕੀਤੀ ਆ। ਜਿਸ ਮਾਂ ਦੇ ਬੱਚੇ ਆਪੋ ਵਿੱਚ ਦੀ ਰਲ ਮਿਲ ਕੇ ਰਹਿਣ ਉਹ ਮਾਂ ਨੂੰ ਹੀ ਪਤਾ ਕਾਲਜੇ ਨੂੰ ਕਿਸ ਤਰ੍ਹਾਂ ਠੰਡ ਪੈਂਦੀ ਆ। ਇਹ ਤੇ ਤੁਹਾਨੂੰ ਪਤਾ। ਤੁਸੀਂ ਧੀਆਂ ਪੁੱਤਾਂ ਵਾਲੇ ਜੀ।
ਬਿਲਕੁਲ ਸਹੀ ਗੱਲ ਹੈ
ਵੀਰੇ ਤੁਸੀਂ ਬੜਾ ਚੁੱਪ ਕਰਕੇ ਖਲੋਤੇ ਹੋ ਆਣ ਕੇ।
ਲੈ ਇਹ ਕਦੋਂ ਦਾ ਖਲੋਤਾ ਧਿਆਨ ਹੀ ਨਹੀਂ ਤੇ।
ਇਹ ਮੰਮੀ ਕਦੋਂ ਦਾ ਹੀ ਖਲੋਤਾ ਸੀ ਮੈਂ ਵੀ ਨਹੀਂ ਵੇਖਿਆ। ਮੈਂ ਫਿਰ ਕੋਈ ਨਹੀਂ ਸੁਣ ਹੀ ਲਵੇ ਇਹ ਗੱਲਾਂ ਜਿਹੜੀਆਂ ਸੁਣਨੀਆਂ।
ਮੇਰੇ ਵੱਲ ਧਿਆਨ ਤੁਸੀਂ ਕਿੱਥੇ ਦਿੰਦੇ ਆ ਤੁਸੀਂ ਆਪਣੀਆਂ ਗੱਲਾਂ 'ਚ ਰੁੱਝੇ ਜੇ। ਵਿਮਲ ਮੇਰੀ ਗੱਲ ਸੁਣੀ ਗੱਲ ਕਰਨੀ ਸੀ ਤੇਰੇ ਨਾਲ ਇੱਕ ਜ਼ਰੂਰੀ।
ਹਾਂਜੀ ਵੀਰੇ।
ਆ ਮੇਰਾ ਬਾਹਰ ਆਈ ਮੜਾ ਆ ਮਾਤਾ ਨਾਲੇ ਮੇਰੀ ਗੱਲ ਸੁਣ ਆ ਏਸੀ ਬੰਦ ਕਰ ਕਿੱਦਾਂ ਠਾਰਿਆ ਕਮਰਾ।
ਆਈ ਵੀਰੇ ਬਸ ਮੈਂ।
ਸਵੇਰ ਦਾ ਚੱਲਣ ਦਾ ਬਿੱਲ ਕਿਹਨੇ ਦੇਣਾ ਦਾ
ਕੋਈ ਨਹੀਂ ਪੁੱਤ ਤੇਰੀ ਭੈਣ ਬੈਠੀ ਮਾਸੀ ਬੈਠੀ ਆ।
ਕਰ ਦੋ ਬੰਦ ਕੋਈ ਨਹੀਂ।
ਇਹ ਕੀ ਕਹਿਣਗੇ?
ਮੰਮੀ ਆਈ ਮੈਂ ਵੀ।
ਕੀ ਆ ਵੀਰੇ? ਵੀਰੇ ਆ ਵੇ ਜਿਹੜਾ ਤੂੰ ਸੂਟ ਲਿਆ ਕੇ ਦਿੱਤਾ ਸੀ ਸੋਹਣਾ ਵਾ ਨਾ?
ਉਹ ਵਾਧੂ ਸੂਟ ਸਾਟ ਪਾ ਲਏ ਆ। ਮੇਰੀ ਗੱਲ ਸੁਣ ਜੀਵਨ।
ਦੱਸੋ।
ਕੀ ਕੀ ਗੱਲਾਂ ਲਗਾਉਂਦੀਆਂ ਜੀ ਮੇਰੇ ਤੋਂ ਤੁਸੀਂ ਦੱਸੋ।
ਕਿਹੜੀਆਂ ਗੱਲਾਂ ਵੀਰੇ ਅਸੀਂ ਲੁਕਾਈਆਂ ਤੁਹਾਡੇ ਤੋਂ?
ਥੋੜੀਆਂ ਗੱਲਾਂ ਲਗਾਈਆਂ ਵਾ। ਆ ਤੇਰੀ ਸੱਸ ਕੀ ਕਰਦੀ ਫਿਰਦੀ ਆ? ਕਦੀ ਮੈਂ ਕਦੀ ਵੀ ਮੈਨੂੰ ਦੱਸਿਆ ਅਜੇ ਤੱਕ।
ਕੀ
ਆ ਮੇਰੀ ਤੇ ਬੇਇੱਜ਼ਤੀ ਹੋਣ ਬਚ ਗਈ ਅੱਜ ਮੇਰਾ ਯਾਰ ਦੋਸਤ ਸਾਹਮਣੇ।
ਕੀ ਹੋ ਗਿਆ ਵੀਰੇ? ਐਸੀ ਕੀ ਕਰਤਾ ਮੰਮੀ ਜੀ ਨੇ?
ਕਿਉਂ ਭੋਲੀ ਬਣਦੀ ਆ? ਮੇਰੀ ਗੱਲ ਸੁਣ। ਉਹ ਲੋਕਾਂ ਦੇ ਘਰ ਜਾ ਕੇ ਕੰਮ ਨਹੀਂ ਕਰਦੀ? ਲੋਕਾਂ ਦੇ ਘਰ ਜਾ ਕੇ ਰੋਟੀਆਂ ਨਹੀਂ ਬਣਾਉਂਦੀ?
ਬਸ ਕਰ ਵੀਰੇ ਇੱਕ ਦਿਨ ਗਏ ਸੀ ਮੰਮੀ ਪਰ ਮੈਨੂੰ ਨਹੀਂ ਸੀ ਪਤਾ ਕਿ ਮੰਮੀ ਉੱਥੇ ਕੰਮ ਕਰਨ ਗਏ ਹੋਏ ਆ ਰੋਟੀ ਪਕਾਉਣ। ਸ- ਸਾਡੇ ਕਰਕੇ ਹੀ ਘਰੇ ਗਏ ਸੀ ਨਾ ਪਰ ਮੈਂ ਉਹਨਾਂ ਨੂੰ ਉਸ ਤੋਂ ਬਾਅਦ ਕਹਿਤਾ ਕਿ ਮੰਮੀ ਤੁਸੀਂ ਕੋਈ ਇਦਾਂ ਦਾ ਕੰਮ ਨਹੀਂ ਕਰਨਾ ਉਸ ਤੋਂ ਬਾਅਦ ਉਹ ਕਿਤੇ ਨਹੀਂ ਗਏ। ਉਹ ਤੇ ਆਪਣੇ ਪਰਿਵਾਰ ਕਰਕੇ ਗਏ ਸੀ ਨਾ।
ਉਹ ਕਿੰਨੇ ਪਰਦੇ ਉਹ ਨਾ ਪਰਦੇ ਪਾ ਉਹ ਨਾ ਪਰਦੇ ਪਾ ਮੇਰੀ ਭੈਣ ਮੇਰੀ ਗੱਲ ਸੁਣ।
ਵੀਰੇ ਮੈਂ ਪਰਦੇ ਨਹੀਂ ਪਾਉਣ ਡਈ ਸੱਚੀ ਇਹੀ ਗੱਲ ਆ ਇੱਕੋ ਦਿਨ ਮੰਮੀ ਗਏ ਸੀ। ਜਦੋਂ ਸਾਨੂੰ ਪਤਾ ਲੱਗਾ ਅਸੀਂ ਮੰਮੀ ਜੀ ਨੂੰ ਬਿਲਕੁਲ ਮਨਾ ਕਰਤਾ ਕਿ ਇਦਾਂ ਦਾ ਕੰਮ ਮੰਮੀ ਆਪਾਂ ਨਹੀਂ ਕਰਨਾ।
ਹਾਲੀ ਉਹਨੂੰ ਪਤਾ ਨਹੀਂ ਲੱਗਾ ਕਿ ਉਹ ਤੇਰੀ ਸੱਸ ਆ ਉਹ ਟਿੱਪ ਦੇ ਕੇ ਗਿਆ ਵਾ ਕਿ ਬੜਾ ਸੋਹਣਾ ਕੰਮ ਕੀਤਾ ਵਾ। ਤੇ ਤੇਰੇ ਭਰਾ ਦੀ ਸਰਦਾਰੀ ਰੋਲ ਦੇ ਰਹਿ ਕੇ ਰੱਖਦੇ ਲੱਗੀ ਸੀ ਤੇ ਮਾਤਾ।
ਮੇਰੀ ਗੱਲ ਸੁਣੋ।
ਤੂੰ ਚੁੱਪ ਕਰ ਮੇਰੀ ਗੱਲ ਸੁਣ ਮੈਨੂੰ ਗੱਲ ਕਰਨ ਦੇ ਆਪਣੀ।
ਵੀਰੇ ਤੂੰ ਆ ਕਿੱਦਾਂ ਦੀਆਂ ਗੱਲਾਂ ਕਰੀ ਜਾਂਦਾ
ਮੇਰੀ ਗੱਲ ਸੁਣੋ ਫਿਰ ਵੀ ਤੁਹਾਡੀ ਭੈਣ ਆ ਇਦਾਂ ਥੋੜਾ ਕਰੀਦਾ ਵਾ ਕੋਈ ਸਮਝ ਗ- ਕੰਮ ਆ ਕੰਮ ਆਪਾਂ ਜਿਹੜਾ ਮਰਜ਼ੀ ਕਰ ਸਕਦੇ ਆ ਐਵੇਂ ਇਦਾਂ ਕਾਹਤੋਂ ਕਰਨ ਡੇ ਜੇ?
ਪੁੱਤ ਕਾਹਦਾ ਰੌਲਾ ਪਾਇਆ ਤੂੰ?
ਮੈਨੂੰ ਗੱਲ ਕਰਨ ਦੇ ਤੂੰ ਸਲਾਹਾਂ ਦੇ ਵਿੱਚ ਮੇਰੀ ਗੱਲ ਸੁਣ।
ਰਣਜੀਤ ਉਹਨਾਂ ਦੀ ਮਰਜ਼ੀ ਉਹ ਜਿਹੜਾ ਮਰਜ਼ੀ ਕੰਮ ਕਰਨ ਗੱਲ ਨੂੰ ਸਮਝੋ ਨਾ ਤੁਸੀਂ।
ਕਿਉਂ ਕੰਮ ਕਰਨ ਕੋਈ ਵੀ? ਮੇਰੀ ਗੱਲ ਸੁਣ ਜਦੋਂ ਵੀ ਤੈਨੂੰ ਮੈਂ ਕਿਹਾ ਵਾ ਕਿ ਭੈਣੇ ਤੈਨੂੰ ਕਿਹੜੀ ਚੀਜ਼ ਦੀ ਲੋੜ ਹੈ ਦੱਸ ਮੈਂ ਕਦੀ ਮਨਾ ਕੀਤਾ ਕਦੀ ਤੈਨੂੰ? ਮੈਨੂੰ ਦੱਸ। ਉਹ ਤੂੰ ਕਹਿ ਦਿੰਨੀ ਆ ਵੀ ਨਹੀਂ ਹੱਕ ਹਲਾਲ ਦੀ ਖਾਣੀ ਆ ਇਹ ਕਰਨਾ ਮੈਂ ਨਹੀਂ ਲੈ ਸਕਦੀ ਵੀਰੇ। ਤੇ ਲੋਕਾਂ ਦੇ ਘਰੇ ਵਿੱਚ ਕੀ ਸਹੀ ਕਿੰਨੀ ਆ?
ਤੇ ਵੀਰੇ ਮੈਂ ਸਹੀ ਕਹਿੰਦੀ
ਲੋਕਾਂ ਦੇ ਘਰਾਂ ਵਿੱਚ ਕੰਮ ਕਰਨਾ ਚੰਗਾ ਲੱਗਦਾ ਵਾ? ਤੇਰੇ ਵੀਰ ਦੀ
ਜਦੋਂ ਮੈਂ ਤੈਨੂੰ ਇੱਕ ਵਾਰੀ ਕਹਿਣ ਡਈ ਆ ਕਿ ਉਹ ਇੱਕ ਵਾਰੀ ਗਏ ਸੀ ਕੰਮ ਕਰਨ ਬਾਅਦ ਚੋਂ ਮੈਂ ਨਹੀਂ ਭੇਜਿਆ ਉਹਨਾਂ ਨੂੰ। ਆਪਣੇ ਪਰਿਵਾਰ ਕਰਕੇ ਗਏ ਸੀ ਨਾ ਇੱਕੋ ਗੱਲ ਕਰੀ ਜਾਂਦੇ ਆ ਵਾ ਭਾਬੀ ਤੁਸੀਂ ਤੇ ਚੁੱਪ ਹੀ ਰਹੋ।
ਓਹੋ ਦੀਦੀ ਤੁਸੀਂ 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 ਨਾ ਗੁੱਸਾ ਕਰੋ ਮੈਂ ਸਮਝਾਉਣੀ ਉਹਨਾਂ ਨੂੰ ਰਣਜੀਤ ਤੁਸੀਂ ਐਵੇਂ ਡੇ ਹੋ ਕੋਈ ਗੱਲ ਨਹੀਂ ਉਹਨਾਂ ਦਾ ਮਸਲਾ ਹੈਗਾ ਕੰਮ ਕਰਨ ਨਾ ਕਰਨ।
ਤੂੰ ਚੁੱਪ ਕਰ ਰੌਲਾ ਨਾ ਪਾ ਮੇਰੀ ਗੱਲ ਸੁਣ ਮੇਰੀ ਗੱਲ ਸੁਣ। ਸਿੱਧੀ ਜੀ ਗੱਲ ਇੱਕੋ ਹੀ ਓ। ਆਪਣੀ ਸੱਸ ਨੂੰ ਨਾ ਭੇਜ ਦੇ ਵਾਪਸ
ਮੁੰਡਿਆ ਇਸ ਤਰ੍ਹਾਂ ਨਹੀਂ ਕਹੀਦਾ ਰੌਲਾ ਨਹੀਂ ਪਾਈਦਾ।
ਵਾਪਸ ਭੇਜ ਦੇ।
ਉਹ ਮਾਤਾ ਤੂੰ ਬਾਲਾ ਵਿੱਚ ਰੌਲਾ ਨਾ ਪਾ ਸੀਗਾ।
ਪੁੱਤ ਅਗਲੀ ਅੰਦਰ ਸੁਣੂ ਤੇ ਕੀ ਆਖੂ ਵੀ ਤੇਰੇ ਪੇਕੇ ਮੇਰੀ ਆਹ ਇੱਜ਼ਤ ਵਾ।
ਤੇ ਸੁਣ ਲੈ। ਤੇ ਸੁਣ ਲੈ। ਮੈਂ ਤਾਂ ਨਾ ਸੁਣੇ ਸੁਣੂਗੀ ਤੇ ਜਾਊਗੀ।
ਨਾ ਪਤਾ ਹੀ ਨਾ ਰੌਲਾ ਨਹੀਂ ਪਾਈਦਾ।
ਵੀਰੇ ਇੰਨਾ ਰੌਲਾ ਪਾ ਕੇ ਨਾ ਤੂੰ ਸੁਣਾ ਅਸੀਂ ਉਦਾਂ ਹੀ ਚੱਲ ਜਾਂਦੇ ਆ।
ਨਾ ਨਾ
ਐਡੀ ਨਹੀਂ ਕੋਈ ਗੱਲ ਇਹ ਵੀ ਤੁਹਾਡੇ ਕਹਿਣ ਤੇ ਹੀ ਇੱਥੇ ਰੁਕੇ ਹੋਏ ਸੀ। ਕਿ ਤੁਸੀਂ ਇੰਨੇ ਮਾਣ ਨਾਲ ਕਹਿੰਦੇ ਪਏ ਹੋ ਕਿ ਚੱਲ ਅਸੀਂ ਦੋ ਚਾਰ ਦਿਨ ਰੁਕ
ਪੁੱਤ ਇਹਦੀ ਇਹ ਤੇਰੀ ਭੈਣ ਆ।
ਤੇ ਮੈਂ ਤੇ ਮਾਨ ਨਾਲ ਕਹਿੰਦਾ ਤੂੰ ਮੇਰਾ ਕੀ ਮਾਨ ਰੱਖਿਆ ਵਾ?
ਜਾਂਦੇ ਆ
ਦੱਸੀ ਮਾੜਾ ਜਿਹਾ ਕੀ ਮਾਨ ਰੱਖਿਆ ਵਾ? ਕੀ ਲੋਕਾਂ ਦੇ ਘਰੇ ਕੰਮ ਕਰਨ ਦੇ ਜੇ?
ਮੈਨੂੰ ਇੱਕ ਗੱਲ ਨਹੀਂ ਸਮਝ ਆਉਣ ਡਈ ਕਿ ਤੂੰ ਬਾਰ-ਬਾਰ ਇੱਕੋ ਗੱਲ ਕਿਉਂ ਕਰੀ ਜਾਂਦੇ ਆ ਵਾ? ਜਦੋਂ ਤੈਨੂੰ ਮੈਂ ਕਿਹਾ ਕਿ ਮੰਮੀ ਜੀ ਪਰਿਵਾਰ ਕਰਕੇ ਗਏ ਸੀ ਇੱਕ ਦਿਨ ਰੋਟੀ ਬਣਾਉਣ ਪਰ ਸਾਨੂੰ ਨਹੀਂ ਸੀ ਪਤਾ ਨਾ ਇਹਨਾਂ ਨੂੰ ਪਤਾ ਸੀ ਨਾ ਮੈਨੂੰ ਪਤਾ ਸੀ। ਜਦੋਂ ਸਾਨੂੰ ਪਤਾ ਲੱਗਾ ਇਹ ਨਹੀਂ ਜਾਣ ਦਿੱਤਾ ਉਸ ਤੋਂ ਬਾਅਦ। ਨਾਲੇ ਮੇਰੀ ਗੱਲ ਸੁਣ ਤੂੰ ਕੀ ਕੰਮ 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 ਲਾਇਆ ਵਾ?
ਉਹ ਮਿਹਨਤ ਕਰਦੇ ਆਪਣੀ। ਚੋਰੀ ਨਹੀਂ ਕਰਦੇ ਜਾਂ ਕਿਸੇ ਕੋ ਮੰਗ ਕੇ ਨਹੀਂ ਲਿਆਉਣ ਡਏ ਕੀ ਤੂੰ ਹੱਥ ਵਿਖਾਉਣ ਦੇ ਵੇਖ ਲਿਆ ਉੱਥੇ ਕਿ ਹੱਥ ਖਿਲਾਰ ਕੇ ਖਲੋਤੇ ਸੀ ਵੀ ਭੀਖ ਮੰਗਣ ਦੇ ਸੀ। ਮਿਹਨਤ ਕਰਨਾ ਵੀ ਕੋਈ ਬੁਰੀ ਗੱਲ ਆ।
ਬਿਲਕੁਲ ਸਹੀ ਕਹਿਣ ਡੇ ਆ ਦੀਦੀ। ਚਲੋ ਉਹਨਾਂ ਦਾ ਮਸਲਾ ਹੈ ਉਹ ਜਿੱਦਾਂ ਮਰਜ਼ੀ ਮਿਹਨਤ ਕਰਕੇ ਗੁਜ਼ਾਰਾ ਕਰਨ ਕਿ ਨਹੀਂ ਮੰਮੀ ਜੀ ਤੁਸੀਂ ਸਮਝਾਓ ਇਹਨਾਂ ਨੂੰ ਇਹ ਕੀ ਕਰਨ ਡਏ ਨੇ?
ਕੰਮ ਕੋਈ ਵੀਰੇ ਵੱਡਾ ਛੋਟਾ ਨਹੀਂ ਹੁੰਦਾ।
ਮੇਰੀ ਗੱਲ ਸੁਣ ਮਿਹਨਤ ਮਿਹਨਤ ਵਿੱਚ ਵੀ ਫਰਕ ਹੁੰਦਾ ਵਾ ਠੀਕ ਹੈ ਨਾ?
ਸਮਝਾਵਾਂ ਇਹਨਾਂ ਨੂੰ ਇਹਨੂੰ ਕੀ? ਇਹਨੂੰ ਤਾਂ ਪਤਾ ਨਹੀਂ ਕਾ ਕਿਹਦੀ ਵਾਲ ਲੱਗ ਗਈ ਆ।
ਉਹ ਮਾਤਾ ਤੂੰ ਤੇ ਨਾ ਹੀ ਬੋਲ ਮੇਰੀ ਗੱਲ ਸੁਣ। ਜੇ ਬਾਹਲਾ ਬੋਲੀ ਨਾ ਤੇ ਤੇਰਾ ਬਿ- ਬਿਸਤਰਾ ਬਗੋਲ ਕਰ ਦੇਣਾ ਤੇ ਤੂੰ ਵੀ ਚੱਲ ਜਾਣਾ ਨਾਲ ਹੀ।
ਵੀਰੇ ਚੁੱਪ ਕਰ ਆ ਕਿੱਦਾਂ ਮਾਂ ਨਾਲ ਬੋਲਣ ਡਿਆ ਤੂੰ?
ਚੰਗਾ ਭਲਾ ਹੈਗਾ ਵਾ। ਚੰਗਾ
ਅਕਲ ਨਹੀਂ ਆਉਂਦੀ ਤੈਨੂੰ?
ਇਦਾਂ ਹੀ ਬੋਲੂੰਗਾ ਮੈਂ ਤੇ।
ਚੰਗਾ ਭਲਾ ਹੋਇਆ ਹੈਗਾ ਪਤਾ ਨਹੀਂ ਇਹਦੇ ਮਗਰ ਲਾ ਕੇ ਕਿੱਥੋਂ ਇਹ ਚਿੜੇ ਲਾ ਕੇ ਘਰ ਆ ਗਈ ਆ।
ਮੰਮੀ ਜੀ।
ਜੋ ਸਤਾਉਂਦੀ ਉਹ ਬੋਲਦਾ।
ਮੇਰੀ ਗੱਲ ਸੁਣੋ ਇਦਾਂ ਨਾ ਕਰੋ ਮੈਂ ਤੇ ਉਹਨਾਂ ਨੂੰ ਸਮਝਾਉਂਦੀ ਮਰ ਗਈ ਆ ਮੈਂ ਤੇ ਉਹਨਾਂ ਨੂੰ ਸਮਝਾਉਣ ਡਈ ਆ ਵੀ ਇਦਾਂ ਨਾ ਕਰੋ ਤੁਸੀਂ।
ਨੀ ਭੈਣ ਮੈਂ ਵੇਖ ਲਿਆ ਜਿਹੜਾ ਤੂੰ ਸਮਝਾਉਂਦੀ ਆ।
ਭੈਣ ਆ ਤੁਹਾਡੀ ਤੁਸੀਂ ਉਹਦਾ ਪੱਖ ਲਓ ਉਹਦੀ ਹੈਲਪ ਕਰੋ ਇਦਾਂ ਨਹੀਂ ਕਰੀਦਾ।
ਨਾ ਕਰ ਪੁੱਤ ਇਹ ਤਰ੍ਹਾਂ ਨਹੀਂ ਕਰੀਦਾ ਪੁੱਤ ਤੇਰੀ ਭੈਣ ਆ ਮਾਸੀ ਆ।
ਉਹ ਮਾਤਾ ਮੇਰੀ ਗੱਲ ਸੁਣ ਮੇਰੀ ਗੱਲ ਸੁਣ ਮੇਰੀ ਗੱਲ ਸੁਣ।
ਨਾ ਪੁੱਤ।
ਮੈਂ ਤੁਹਾਡੀਆਂ ਬਹੁਤ ਸੁਣ ਲਈਆਂ ਠੀਕ ਹੈ ਨਾ? ਅੱਖਾਂ ਤੇ ਮੇਰੀਆਂ ਹੁਣ ਖੁੱਲੀਆਂ ਵਾ। ਉਦੋਂ ਸੋਨੂ ਭਾਜੀ ਵੀ ਸਹੀ ਕਹਿੰਦੇ ਸੀਗੇ। ਮੈਂ ਉਹਨਾਂ ਨੂੰ ਗਲਤ ਕਹਿਣ ਦਿਆ ਹਾਂ। ਪਰ ਜਦੋਂ ਆਪਣੇ ਆਪ ਤੇ ਪੈਂਦੀ ਨਾ ਭੈਣੇ ਉਦੋਂ ਪਤਾ ਲੱਗਦਾ ਵਾ ਕਿ ਭਾ ਤੁਲਦੀ ਆ।
ਅੱਖਾਂ ਤੇਰੀਆਂ ਚੁੱਕਿਆ ਚੁਕਾਇਆ ਖੁੱਲੀਆਂ ਵਾ ਉਹ ਤਰ੍ਹਾਂ ਤੈਨੂੰ ਕੋਈ ਪਤਾ ਨਹੀਂਗਾ ਪੁੱਤ ਤੇਰੀ ਭੈਣ ਆ ਭੈਣ ਆ ਤੇਰੀ ਇਸ ਤਰ੍ਹਾਂ ਨਹੀਂ ਘਰੋਂ ਕੱਢੀਦਾ।
ਉਹ ਮੈਨੂੰ ਸਾਰਾ ਪਤਾ ਵਾ ਮੈਂ ਨਿਆਣਾ ਨਹੀਂ ਕੋਈ।
ਵੀ ਜਾ ਭੈਣ ਜਾ ਬੋਰੀ ਬਿਸਤਰਾ ਚੁੱਕ ਤੇ ਜਾ।
ਭੈਣ ਨੂੰ ਤਾਂ ਮੈਂ ਕਿਹਾ ਹੀ ਨਹੀਂ ਆ। ਮੈਂ ਕਿਹਾ ਆਪਣੀ ਮਾਤਾ ਨੂੰ ਭੇਜ ਦੇ।
ਤੇ ਮਾਤਾ ਵੀ ਤੇ ਉਹਦੀ ਆ ਭਰਾ।
ਇਹ ਨਹੀਂ ਹੋਊਗਾ ਕਿ ਮੈਂ ਆਪਣੀ ਮੰਮੀ ਨੂੰ ਭੇਜ ਦੂੰਗੀ ਤੇ ਮੈਂ ਇੱਥੇ ਤੁਹਾਡੇ ਘਰ ਚ ਰਹੂੰਗੀ।
ਆਹੋ।
ਜਾਵਾਂਗੀਆਂ ਤਾਂ ਅਸੀਂ ਦੋਵੇਂ ਜਾਵਾਂਗੀਆਂ।
ਤੇ ਚੱਲ ਜਾ ਫਿਰ ਚੱਲ ਜਾ।
ਤੇ ਠੀਕ ਹੈ ਕੋਈ ਗੱਲ ਨਹੀਂ ਚੱਲ ਜਾਂਦੇ
ਕਿਉਂ ਗਰਮ ਹੋਣ ਡਏ ਜੇ? ਨਹੀਂ ਇਹ ਗੱਲ ਤੇ ਸਹੀ ਆ ਵੀ ਉਹ ਦੱਸੋ ਅ, ਘਰ ਨੂੰ ਚਲ ਜਾਣ ਤੇ ਇਹ ਰਹਿੰਦੇ ਫਿਰ ਚੰਗੇ ਥੋੜਾ ਲੱਗਦੇ ਆ ਵੱਡਿਆਂ ਦਾ ਮਾਣ ਕਰਨਾ ਉਹਨਾਂ ਨੇ ਵੀ ਉਸੇ ਘਰ 'ਚ ਰਹਿਣਾ ਵਾ ਗੱਲ ਤੇ ਸਹੀ ਆ ਉਹਨਾਂ ਦੀ। ਠੀਕ ਕਹਿਣ ਡੇ ਨੂੰ ਮਾੜਾ ਨਹੀਂ ਕਹਿਣ ਡੇ ਕੁਛ।
ਵੇਖ ਕਿੱਡੇ ਪੋਚੇ ਪਾਉਣ ਡਈ ਆ।
ਭਾਬੀ ਤੁਸੀਂ ਤੇ ਨਾ ਬਸ ਹੀ ਕਰੋ ਤੇ ਚੰਗੀ ਗੱਲ ਆ। ਮੈਂ ਨਹੀਂ ਚਾਹੁੰਦੀ ਮੈਂ ਤੁਹਾਨੂੰ ਕੁਝ ਵੀ ਕਵਾਂ। ਹੁਣ ਖੁਸ਼ ਜੇ? ਭੈਣ ਨੂੰ ਮਾਂ ਨੂੰ ਬੋਲਣ ਦਿਆ ਵਾ।
ਉਹਨੂੰ ਕੀ ਕਹਿੰਦੇ ਆ ਮੇਰੇ ਨਾਲ ਗੱਲ ਕਰ ਉਹਦੇ ਨਾਲ ਕੀ ਗੱਲ ਕਰਦੀ ਆ?
ਹੁਣ ਬਹੁਤ ਖੁਸ਼ ਜੇ?
ਦੀਦੀ ਮੈਂ ਤੇ ਉਹਨੂੰ ਸਮਝਾਉਂਦੀ ਮਰ ਚੱਲੀ ਆ ਤੁਸੀਂ
ਵਿਮਲ।
ਮੈਨੂੰ ਪਤਾ ਵਾ ਜਿੰਨਾ ਤੁਸੀਂ ਸਮਝਾਉਂਦੇ ਸੀਗੇ।
ਮੈਨੂੰ ਕਿਉਂ ਗਲਤ ਸਮਝਦੇ ਜੇ? ਕਿਉਂ ਗਲਤ ਸਮਝਦੇ ਜੇ ਮੈਨੂੰ ਤੁਸੀਂ?
ਜੋ ਤੁਸੀਂ ਸਮਝਾਉਂਦੇ ਉਹ ਸਮਝ ਗਏ ਆ ਬੜੀ ਵਧੀਆ ਤਰ੍ਹਾਂ। ਤਾਂ ਹੀ ਤੇ ਆ ਬਾਣੀ ਬੋਲਣ ਦੇ ਆ।
ਬਸ ਵਿਮਲ ਮੇਰੀ ਗੱਲ ਸੁਣ। ਬਸ। ਕੱਲ ਜਾਂਦੀ ਨਾ ਅੱਜ ਜਾ। ਮੈਨੂੰ ਨਹੀਂ ਫਰਕ ਪੈਂਦਾ।
ਅੰਦਰ ਵਾੜ ਵਾੜ ਕੇ ਚੁੱਕ ਚੁੱਕ ਕੇ ਪਤਾ ਨਹੀਂ ਕਿ ਪੱਥਰ ਕੀ ਕਰਤਾ ਇਹਨੂੰ ਮੁੰਡੇ ਨੇ।
ਕੋਈ ਗੱਲ ਨਹੀਂ ਮੰਮੀ ਜੀ ਤੁਸੀਂ ਆਪਣੇ ਘਰ ਕਲੇਸ਼ ਨਾ ਪਾਓ। ਮੈਂ ਮੰਮੀ ਜੀ ਨੂੰ ਲੈ ਕੇ ਚੱਲ ਜਾਨੀ ਆ ਬਸ।
ਨਾ ਨਾ ਪੁੱਤ ਕਿੱਥੇ ਜਾਣਾ ਕਿਤੇ ਨਹੀਂ ਜਾਣਾ ਨਾ ਤੂੰ ਨਾ ਤੇਰੀ ਮੰਮੀ
ਨਹੀਂ ਮੰਮੀ, ਬਸ।
ਮੰਮੀ ਰੋਕੋ ਉਹਨਾਂ ਨੂੰ ਕੀ ਕਰਨ ਡਏ ਜੇ?
ਨੇ।
ਰੋਕੋ। ਜਾਓ ਰੋਕੋ ਮੰਮੀ ਜੀ ਉਹਨਾਂ ਨੂੰ।
ਉਹਨਾਂ ਨੂੰ ਭੈਣਾਂ ਮੈਂ ਕੀ ਰੋਕਾਂ? ਹੈ ਰਾਣੀ ਤੈਨੂੰ ਕੀ ਹੋ ਗਿਆ? ਉਹੀ ਪੁੱਤ ਭੈਣ ਆ ਨਿੱਕੇ ਨਿੱਕੇ ਤੁਸੀਂ ਖੇਡਦੇ ਰਹੇ ਤੇ ਅੱਜ ਤੂੰ ਕਿਹੋ ਜਿਹੀਆਂ ਗੱਲਾਂ ਕਰਦਾ?
ਓਏ ਅੱਖਾਂ ਖੁੱਲ ਗਈਆਂ ਮੇਰੀਆਂ ਅੱਖਾਂ। ਜਿਹੜਾ ਪਰਦਾ ਪਾਇਆ ਸੀ ਤੁਸੀਂ ਮੇਰੀਆਂ ਅੱਖਾਂ ਤੇ।
ਕੀ ਪੁੱਤ ਤੇਰੇ ਤੇ ਪਰਦਾ ਪਾਤਾ ਈ? ਇਹ ਤਰ੍ਹਾਂ ਨਹੀਂ ਪੁੱਤ ਕਰੀਦਾ। ਕਦੀ ਆਪਣੀ ਭੈਣ ਨੂੰ ਨਹੀਂ ਘਰੋਂ ਪੁੱਤ ਕੱਢੀਦਾ।
ਉਹ ਮਾਂ ਮੇਰੀ ਏ, ਤੂੰ ਤੇ ਬਸ ਹੀ ਕਰਨਾ। ਤੂੰ ਤਾਂ ਨਾ ਪਰਦੇ ਪਾ ਉਹਨਾਂ ਤੇ।
ਭਰਾਵਾ ਮੈਂ ਕੀ ਪਰਦੇ ਪਾਤੇ ਆ ਸਿਆਣਾ ਬਣ।
ਸਿਆਣਾ ਮੈਂ।
ਤੇਰੀ ਮੱਤ ਤੇ ਕੀ ਰਾਣਿਆ ਪਰਦਾ ਪੈ ਗਿਆ ਤੂੰ ਤਾਂ ਖੁਦ ਉਹਦੀ ਮਦਦ ਕਰਦਾ ਮੈਂ ਭੈਣ ਨੂੰ ਸੌਦਾ ਦੇ ਆਵਾਂ ਮੈਂ ਭੈਣ ਨੂੰ ਸਮਾਨ ਦੇ ਆਵਾਂ। ਹੁਣ ਤੈਨੂੰ ਕਿਸੇ ਨੇ ਕੀ ਕਰਤਾ ਕਿੰਨੇ ਚੁੱਕਣਾ ਦੇਤੀ ਤੈਨੂੰ?
ਇਹੋ ਤੇ ਮੰਮੀ ਜੀ ਮੈਂ ਪੁੱਛਣ ਨਹੀਂ ਆ ਵੀ ਤੁਹਾਨੂੰ ਹੋਇਆ ਕੀ ਆ ਜੇ ਕੋਈ ਗੱਲ ਹੋਈ ਆ ਤਾਂ ਤੁਸੀਂ ਦੱਸੋ ਸਾਰੇ ਸਾਹਮਣੇ।
ਦੱਸ ਹੁਣ ਬੋਲ।
ਮੇਰੀ ਗੱਲ ਸੁਣ ਮੰਮੀ।
ਨਾ ਮੈਨੂੰ ਕਿਸੇ ਨੇ ਕੁਝ ਕਿਹਾ ਵਾ ਤੇ ਨਾ ਮੈਂ ਕਿਸੇ ਦੇ ਪਿੱਛੇ ਲੱਗਾ ਵਾ। ਮੇਰੀ ਗੱਲ ਸੁਣ, ਮੈਂ ਅੱਜ ਵੀ ਨਹੀਂ ਮੁਕਰਦਾ ਮੰਮੀ, ਮੈਂ ਅੱਜ ਵੀ ਉਹਦੀ ਮਦਦ ਕਰਨ ਲਈ ਤਿਆਰ ਆ, ਪਰ ਉਹਨੂੰ ਕਹਿ ਦੋ ਉਹ ਗਰੀਬੜਾ ਜਿਹਾ ਘਰ ਛੱਡ ਕੇ ਨਾ ਇੱਥੇ ਆ ਜੇ ਅੱਜ।
ਕੀ ਕਹਿਣ ਦੇ ਜੇ ਤੁਸੀਂ? ਸ਼ਦਾਈ ਹੋ ਗਏ ਜੇ ਦੱਸ, ਇੱਥੇ ਆ ਜੇ ਸਭ ਕੁਝ ਛੱਡ ਕੇ। ਦਿਮਾਗ ਖਰਾਬ ਤੁਹਾਡਾ।
ਵੀਰੇ ਕੀ ਬੋਲੀ ਜਾਣ ਡਿਆ ਵਾ ਤੂੰ?
ਆਪਣੇ ਘਰ ਛੱਡਣੇ ਸੌਖੇ ਪਏ ਜੇ।
ਤੇ ਸਹੀ ਬੋਲਦਾ ਮੈਂ, ਕੋਈ ਗਲਤ ਬੋਲਦਾ ਵਾਂ?
ਕੀ ਸਹੀ ਬੋਲਣ ਡਿਆ ਵਾ? ਆ ਬੜੀ ਵੱਡੀ ਸਿੱਖਿਆ ਦੇਣ ਡਿਆ ਤੂੰ ਵੀ ਘਰ ਬਾਰ ਛੱਡ ਕੇ ਤੇ ਆ ਜਾਵੇ।
ਤੇਰੇ ਆਪਾਂ ਤੇ ਮੇਰੀ ਗੱਲ ਸੁਣ, ਸਿੱਖਿਆ ਕੀ ਮਾੜੀ ਆ? ਤੇਰਾ ਹੀ ਭਲਾ ਸੋਚਣ ਦਿਆ ਵਾ। ਕਿੱਦਾਂ ਦਾ ਟਾਈਮ ਕੱਟਣ ਦੀ ਏ ਤੂੰ ਉੱਥੇ?
ਜੀ ਮੈਂ ਵੀਰੇ ਬਹੁਤ ਵਧੀਆ ਟਾਈਮ ਕੱਟਣ ਡਈ ਆ। ਮੈਂ ਤੈਨੂੰ ਬੜੀ ਵਾਰੀ ਆਖਿਆ ਇਹ ਗੱਲ, ਜੋ ਮੈਂ ਉੱਥੇ ਵਿਆਹੀ ਗਈ ਆ ਨਾ ਮੈਂ ਬੜੀ ਖੁਸ਼ ਸੀ।
ਆਹੋ, ਬੜਾ ਆ ਗਏ।
ਅੱਜ ਉਹਨਾਂ ਤੇ ਟਾਈਮ ਮਾੜਾ ਆ ਗਿਆ, ਉਹਨਾਂ ਨੂੰ ਛੱਡ ਛੁੱਟ ਕੇ ਮੈਂ ਇੱਥੇ ਆ ਜਾ। ਬਹੁਤ ਸੋਹਣੀ ਗੱਲ ਆ। ਮੇਰੀ ਇੱਕ ਗੱਲ ਸੁਣ ਲੈ ਵੀਰੇ, ਉਹਨਾਂ ਨੂੰ ਤਾਂ ਨਹੀਂ ਮੈਂ ਛੱਡਣਾ, ਹਾਂ ਤੁਹਾਨੂੰ ਛੱਡ ਸਕਦੀ ਆ, ਤੁਹਾਨੂੰ ਨਹੀਂ ਅੱਜ ਤੋਂ ਬਾਅਦ ਮੈਂ ਮਿਲਦੀ, ਜੇ ਤੁਹਾਨੂੰ ਇੰਨੀ ਬੇਇੱਜ਼ਤੀ ਹੁੰਦੀ ਆ ਮੇਰੇ ਤੋਂ ਤੇ।
ਬਸ ਸਹੀ ਆ, ਆਪਦੇ ਅਸੂਲਾਂ ਪਿੱਛੇ ਅੜੇ ਰਹੋ, ਭੈਣ ਭਰਾ ਨੂੰ ਛੱਡ ਦਿਓ।
ਵੇਖ ਲਿਆ ਆਪਣੇ ਘਰ ਨਾਲ ਕਿੰਨਾ ਪਿਆਰ ਕਰਦੇ ਆ। ਉਹ ਆਪਣਾ ਘਰ ਛੱਡਣ ਨੂੰ ਤਿਆਰ ਨਹੀਂ ਗੇ।
ਵੇਖ ਲਿਆ
ਚੰਗੀ ਉਹਨੂੰ ਸਿੱਖਿਆ ਦੇਣ ਡਿਆ।
ਤੇ ਚੰਗੀ ਸਿੱਖਿਆ ਦਿੰਦੇ, ਮੈਂ ਮਾੜਾ ਸੋਚਦਾ ਉਹਦੇ ਲਈ?
ਭਰਾਵਾ ਪ- ਘਰ ਬਾਹਰ ਛੱਡ ਕੇ ਆ ਜਾ। ਪੁੱਤ ਕਦੀ ਭੈਣਾਂ ਨੂੰ ਵੀ ਇਸ ਤਰ੍ਹਾਂ ਆਖੀਦਾ ਘਰ ਬਾਹਰ ਛੱਡ ਕੇ ਆ ਜਾ।
ਉਹ ਕਿੱਥੇ 50 50 100 100 ਰੁਪਏ ਦੇ ਲੋਕਾਂ ਦੇ ਸੂਟ ਸੀ ਕੇ ਗੁਜ਼ਾਰਾ ਕਰਨ ਦੀ ਹੈ, ਦੱਸ ਮੈਂ ਉਹਦਾ ਚੰਗਾ ਸੋਚਣ ਦਿਆ ਵਾਂ।
ਪਰ ਗੁਜ਼ਾਰਾ ਕਰਨ ਡਈ ਆਪਣੇ ਘਰ ਕਰਨ ਡਈ ਆ, ਮਿਹਨਤ ਕਰਕੇ ਕਰਨ ਡਈ ਆ।
ਉਹ ਇਹੋ ਜੀ ਮਿਹਨਤ ਨੂੰ ਛੱਡ ਪਰਾਂ ਮਾਤਾ।
ਇਹੋ ਜਿਹੀ ਸਿੱਖਿਆ ਨਾ ਦੇ ਵੀ ਕਰ ਪੁੱਤ, ਜਦੋਂ ਕੋਈ ਅੰਗ ਮਾੜਾ ਮੋਟਾ ਖਰਾਬ ਹੋ ਜੇ ਉਹਨੂੰ ਵੱਢ ਕੇ ਨਹੀਂ ਸੁੱਟ ਦੀਦਾ, ਉਹਨੂੰ ਰਾਜੀ ਕਰੀਦਾ ਵਾ।
ਉਹ ਮਾਂ ਮੇਰੀਏ, ਉਹਨੂੰ ਸਮਝਾ ਤੂੰ। ਉਹ ਰਾਜੀ ਕਰਨ ਦਾ ਗੱਲ ਸੁਣ, ਐਵੇਂ ਨਾ ਮਾਰੀ ਜਾ ਆਪਣੀਆਂ ਜਬਲੀਆਂ।
ਤੇਰੀ ਭੈਣ ਗਰੀਬ।
ਉਹਨੂੰ ਸਮਝਾ ਤੂੰ, ਚੰਗੇ ਘਰ ਵਿਆਹ ਦੂੰਗਾ, ਚੰਗੇ ਘਰ ਨਿਆਰੇ ਲਊਗੀ, ਐਸ਼ ਕਰੂਗੀ। ਆ ਕਿੱਥੇ ਆ?
ਬੜੀ ਸੋਹਣੀ ਗੱਲ ਕਰਨ ਡਿਆ ਤੂੰ, ਬੜੀ ਵਧੀਆ ਗੱਲ ਕੀਤੀ ਵੀ ਉਹਨੂੰ ਮੈਂ ਵਿਆਹ ਦੂੰਗਾ। ਪੁੱਤ ਇਸ ਤਰ੍ਹਾਂ ਨਹੀਂ ਕਹੀਦਾ, ਉਹਨੇ ਆਪਣੇ ਘਰ ਗਰੀਬੀ ਕੱਟੀ, ਕਿੱਡੇ ਸੋਹਣੇ ਬੱਚੇ ਵੱਡੇ ਹੋ ਗਏ, ਹੁਣ ਤੂੰ ਵਿਆਹੁਣ ਦੀਆਂ ਗੱਲਾਂ ਕਰਨ ਡਿਆ। ਇਹ ਕੋਈ ਉਮਰ ਹੁੰਦੀ ਕੋਈ ਵਿਆਹੁਣ ਦੀ? ਇਸ ਤਰ੍ਹਾਂ ਘੜੀ ਮੁੜੀ ਇਹ ਰਿਸ਼ਤੇ ਨਹੀਂ ਹੁੰਦੇ।
ਉਹ ਮਾਤਾ, ਮੈਂ ਚੰਗਾ ਹੀ ਸੋਚਦਾ ਵਾਂ, ਮੈਨੂੰ ਪਤਾ।
ਪੁੱਤ ਇਸ ਤਰ੍ਹਾਂ ਨਹੀਂ ਕਰੀਦਾ ਵੀ ਜੇ ਕੋਈ ਭੈਣ ਭਰਾ ਗਰੀਬ ਹੋਵੇ ਤੇ ਉਹਨੂੰ ਛੱਡ ਦੀਦਾ। ਪੁੱਤ ਉਹਦਾ ਸਗੋਂ ਸਹਾਰਾ ਬਣੀਦਾ, ਉਹਨੂੰ ਵੀ ਆਪਣੇ ਬਰਾਬਰ ਲਿਆਈਦਾ ਵਾ। ਤੇਰੀ ਭੈਣ ਆ, ਤੇਰਾ ਖੂਨ ਆ, ਸਮਝ ਕਰ ਪੁੱਤ।
ਕੀ ਸਮਝਾ ਮਾਤਾ? ਉਹ ਗੱਲ ਹੀ ਮੁੱਕਦੀ ਇੱਥੇ ਆ, ਉਹ ਗਰੀਬ ਆ ਤੇ ਤੇਰੇ ਪੁੱਤ ਦਾ ਸਟੇਟਸ ਪਤਾ ਕਿੰਨਾ ਵਾ? ਆ ਮੈਨੂੰ ਬੇਇੱਜ਼ਤੀ ਮਹਿਸੂਸ ਹੁੰਦੀ ਆ, ਗੱਲ ਹੋਰ ਨਹੀਂ ਕੋਈ ਮਾਤਾ।
ਪੁੱਤ ਮੈਨੂੰ ਤੇਰੇ ਤੇ ਬੜਾ ਮਾਣ ਸੀ ਵੀ ਤੂੰ ਭੈਣ ਭਰਾਵਾਂ ਨੂੰ ਬਰਾਬਰ ਸਮਝਦਾ। ਪੁੱਤ ਤੈਨੂੰ ਹੋ ਕੀ ਗਿਆ? ਮੈਨੂੰ ਤੇ ਹੁਣ ਸਮਝ ਲੱਗੀ ਆ ਵੀ ਮੇਰਾ ਪੁੱਤ ਤੇ ਸਿਆਣਾ ਸੀ, ਪਤਾ ਨਹੀਂ ਇਹ ਕਿਹਦੀ ਪੜ੍ਹਨੀ ਪੜ੍ਹ ਗਿਆ ਵੀ ਇਹੋ ਜਿਹੀਆਂ ਗੱਲਾਂ ਕਰਦਾ। ਭਰਾਵਾ ਤੇਰੀ ਮਰਜ਼ੀ, ਜੋ ਮਰਜ਼ੀ ਕਰ, ਮੇਰੀ ਤੇ ਤੂੰ ਸੁਣਨੀ ਨਹੀਂ, ਜਿਹਦੀ ਸੁਣਨੀ ਉਹਦੀ ਸੁਣਨੀ।
ਸਹੀ ਗੱਲ ਆ ਮੰਮੀ ਜੀ, ਪਤਾ ਹੀ ਨਹੀਂ ਲੱਗਣ ਡਿਆ ਕਿਹਦੀਆਂ ਪਾੜਤਾਂ ਪੜੀ ਜਾਣ ਡਿਆ। ਮੈਨੂੰ ਤੇ ਆਪ ਨਹੀਂ ਸਮਝ ਲੱਗਣ ਡਈ ਕੋਈ।
ਉਹ ਵੇਲਾ ਮੀਣੀ ਜੀ ਮਾਤਾ ਸਾਰਾ ਕੁਝ ਸੁਣਦੀ ਅੰਦਰ ਹਲੇ ਉੱਠ ਕੇ ਬਾਹਰ ਨਹੀਂ ਆਈ ਆਓਗੇ ਕਿੱਦਾਂ ਸ਼ਰਮ ਦੀ ਮਾਰੀ ਚੁੱਪ ਕਰਕੇ ਅੰਦਰ ਬੈਠੀ ਹੋਣੀ ਆ
ਤੁਸੀਂ ਵੀ ਉਹ ਬੱਸ ਕਰੋ, ਇੰਨਾ ਗਰਮ ਹੋਣ ਨੂੰ ਵੀ ਨਹੀਂ ਤੁਹਾਨੂੰ ਕਿਹਾ।
ਤੇ ਕੀ ਕਰਾਂ ਚੱਲ ਜਾਣਾ ਚਾਹੀਦਾ ਇੰਨੇ ਇੰਨੇ ਚਿਰ ਦਾ
ਸਿਆਸਤ ਦਾ ਚੋਰ ਹੁੰਦੇ ਆ। ਉਹ ਸ਼ਰਮਿੰਦੀਆਂ ਵਾ, ਉਹਨਾਂ ਨੇ ਕਿੱਥੇ ਜਾਣਾ ਵਾ? ਅੱਛਾ ਮੇਰੀ ਗੱਲ ਸੁਣੋ ਧਿਆਨ ਨਾਲ। ਆਹ ਕੀ ਪਾਪੜ ਵੇਲਣ ਲੱਗ ਪਏ ਜੇ ਨਵੇਂ ਨਾਲੇ?
ਕਾਹਦਾ
ਮਰਿਆ ਸੱਪ ਗਲ ਪਾਉਣ ਡਏ ਜੇ। ਅਹੇ ਤੂੰ ਇੱਥੇ ਆ ਜਾ, ਮੈਂ ਤੇਰਾ ਵਿਆਹ ਕਰ ਦਿੰਨਾ ਵਾ। ਇਹ ਹੁਣ ਵਿਆਹੁਣ ਜੋਗੀ ਆ? ਐਡੇ ਐਡੇ ਉਹਦੇ ਬੱਚੇ ਹੋਏ ਆ ਤੇ ਨਾਲੇ ਇੱਥੇ ਲਿਆ ਕੇ ਬਿਠਾ ਲੋਗੇ ਤੇ ਭਾਰ ਫੇਰ ਸਾਡੇ ਸਿਰ ਤੇ, ਫੇਰ ਲੱਖਾਂ ਲਾ ਕੇ ਉਹਦਾ ਵਿਆਹ ਕਰੋਗੇ। ਤੁਹਾਡੀ ਮੱਤ ਤੇ ਕਿਉਂ ਪਰਦਾ ਪੈਣ ਡਿਆ ਵਾ?
ਉਹ ਮੇਰੀ ਗੱਲ ਸੁਣ।
ਚਾਰ ਦਿਨ ਉਹ ਆਣ ਕੇ ਇੱਥੇ ਬੈਠੀ ਆ ਤੇ ਮੈਨੂੰ ਜ਼ਹਿਰ ਮੋਰਾ ਦਿਸਣ ਡਿਆ ਵਾ।
ਤੂੰ ਪਤਾ ਨਾ ਸਮਝਾ ਮੈਨੂੰ ਮੇਰੀ ਗੱਲ ਸੁਣ ਉਹ ਗੱਲ ਸੁਣ ਮੇਰੀ ਗੱਲ ਪਤਾ ਸਮਝਾ ਮੇਰੀ ਭੈਣ ਆ ਜਿੱਦਾਂ ਦੀ ਵੀ ਆ ਇਹ ਤੇ ਮੈਂ ਕੀ ਕਰਨ ਲੱਗਾ ਹਾਂ ਇਹ ਤੇ ਪੰਗਾ ਪੁੱਠਾ ਪੈ ਚੱਲਿਆ ਸੀ।
ਅਜੇ ਤੇ ਤੁਹਾਨੂੰ ਮੈਂ ਪਤਾ ਨਹੀਂ ਕਿੰਨਾ ਸਮਝਾਇਆ ਵਾ, ਫੇਰ ਪਤਾ ਨਹੀਂ ਤੁਹਾਡਾ ਦਿਮਾਗ ਵਿੱਚੇ ਫਿਰ ਜਾਂਦਾ ਵਾ ਗੱਲ ਕਰਦਿਆਂ ਕਰਦਿਆਂ। ਤੁਸੀਂ ਤੇ ਹੋਰ ਸਿਆਪੇ ਨੂੰ ਫੜਦੇ ਲੱਗੇ ਸੀ, ਨਾਲ ਮੈਨੂੰ ਤੇ ਨਾਲ ਆਪਣੇ ਆਪ ਨੂੰ।
ਉਹ ਚੰਗੀ ਗੱਲ ਹੈ ਸਮਝਾਤਾ ਤੂੰ ਮੈਨੂੰ ਵਾਕਈ ਤੂੰ ਸਹੀ ਕਹਿੰਦੀ ਆ ਕਿਉਂਕਿ ਮੈਂ ਹੋਰ ਹੀ ਪੁੱਠਾ ਪੰਗਾ ਲੈ ਲੈਣ ਲੱਗਾ ਹਾਂ ਨਵਾਂ ਹੀ ਕੋਈ
ਵੇਖਿਆ, ਹੁਣ ਹੋਸ਼ ਆਈ ਨਾ ਤੁਹਾਨੂੰ? ਸਿਰਫ ਆਪਣੀ ਇੱਕੋ ਨਨਾਣ ਆ ਗੁਰਪ੍ਰੀਤ, ਜਿਹਦਾ ਸਾਨੂੰ ਕੋਈ ਬੋਝ ਨਹੀਂ ਆ। ਆਹ ਤੇ ਕੋਈ ਹਾਲ ਨਹੀਂ ਆ, ਇਹ ਤੇ ਸਾਡੇ ਤੇ ਬੋਝ ਆ ਵਿਆਹ ਕਰਾ ਕੇ ਵੀ। ਇਹਦੇ ਨਾਲ ਤੇ ਅਸੀਂ ਮਿਲਣਾ ਵਰਤਣਾ ਛੱਡ ਹੀ ਦਈਏ ਤੇ ਚੰਗੀ ਗੱਲ ਏ।
ਸਹੀ ਸਹੀ ਗੱਲ ਹੈ
ਲੱਗੀ ਸਮਝ? ਹੁਣ ਆਈ ਤੁਹਾਨੂੰ ਜਾ ਕੇ ਕਿਤੇ ਹੋਸ਼, ਸਿਰ ਦੀਆਂ ਠਿੱਕਰੀਆਂ ਭੰਨ ਲੀਆਂ ਮੈਂ।
ਗੁਰਪ੍ਰੀਤ ਦਾ ਕੋਈ ਸਟੈਂਡਰਡ ਤੇ ਹੈਗਾ ਨਾ ਕੁਛ ਨਾ ਕੁਛ ਕੇ ਬਣੇ ਬ- ਚੌਵਾਂ ਜਾਂ ਬੰਦਾ ਜੇ ਬਾਵਾਂ ਤੇ ਪਤਾ ਲੱਗਦਾ ਨਾ ਵੀ ਤਗੜੇ ਘਰੋਂ ਆ ਕੁਛ ਤੇ ਆ ਵੇਖ ਲਾ ਮਾਤਾ।
ਹਾਂ ਬਸ ਵਧੀਆ, ਉਹਦੇ ਨਾਲ ਉਹਦੇ ਨਾਲ ਅਸੀਂ ਵੀ ਬਵਾਂ ਖਲੋਵਾਂਗੇ ਨਾ, ਲੋਕ ਸਾਨੂੰ ਚੰਗਾ ਸਮਝਣਗੇ।
ਆ ਮਾਤਾ ਵੇਖ ਲਾ ਸੁਣਦੀ ਹੀ ਸਾਰਾ ਕੁਛ ਅੰਦਰ ਤੇ ਮੀਣੀ ਜੀ ਬਾਹਰ ਨਹੀਂ ਨਿਕਲੀ ਹਲੇ ਤੱਕ ਸ਼ਰਮ ਸ਼ਰਮ ਦੀ ਮਾਰੀ ਨਹੀਂ ਚੱਲ ਜਿਹੜਾ ਜਿਹਦਾ ਕਦੋਂ ਦਾ
ਸੁਣਦੀ ਰਹਿਣ ਦੋ ਮੈਨੂੰ ਲਾ ਲਾ ਕੇ ਗੱਲਾਂ, ਮੈਨੂੰ ਡਈ ਲਾ ਲਾ ਕੇ ਗੱਲਾਂ ਕਰਨ ਕਰਨ ਦਾ ਮੇਰੀ ਸਿਹਤ ਤੇ ਕੀ ਅਸਰ ਆ? ਮੈਂ ਕਿਹੜੀ ਤੁਹਾਨੂੰ ਚੁੱਕਣਾ ਦਿੱਤੀ ਆ? ਤੁਸੀਂ ਤੇ ਆਪੇ ਕਰਨ ਦੇ ਸਭ ਕੁਝ।
ਚੱਲ ਠੀਕ ਹੈ ਧਰਮ ਨਾ ਗੁੱਸਾ ਚੜਾਤਾ ਮੈਨੂੰ ਅੱਜ ਇਹ ਜੇ ਇਹਨੇ ਨਾ ਨਾ ਗਿਆ ਮਾਤਾ ਤੇ ਮੈਨੂੰ ਨਾ ਦੂਜੀ ਤਰ੍ਹਾਂ ਘਲਾਉਣਾ ਪੈਣਾ ਮੈਨੂੰ ਚੱਲ ਵੇਖਦਾ ਨੂੰ ਘੜੀ ਕੁ।
ਹੁਣ ਬਣੀ ਆ ਗੱਲ, ਹੁਣ ਜਾਣਗੇ ਆਪਣੇ ਘਰ। ਇਹ ਤੇ ਪੱਕੇ ਡੇਰੇ ਲਾ ਕੇ ਭਰਾਵਾ ਇੱਥੇ ਬਹਿ ਗਈਆਂ ਹੈ, ਸਾਰੀ ਗਰਮੀ ਕੱਟਣ ਇੱਥੇ ਹੀ ਆ ਗਈਆਂ। ਹੁਣ ਆਈ ਰਣਜੀਤ ਨੂੰ ਵੀ ਹੋਸ਼ ਜਾ ਕੇ, ਆਪੇ ਨਾ ਇਹ ਵਰਤੂਗਾ ਤੇ ਨਾ ਮੈਨੂੰ ਵਰਤਣਾ ਪਊਗਾ। ਹਾਂ ਤੇ ਸਿਆਪੇ ਨੂੰ ਫੜੀ ਆ ਜਾਨ। ਵਰਤੋ ਉਹਦੇ ਨਾਲ ਜਿਹੜਾ ਕੋਈ ਚੱਜ ਦਾ ਬੰਦਾ ਵਾ ਆਪਣੇ ਸਟੈਂਡਰਡ ਦਾ। ਇਹਨਾਂ ਨਾਲ ਵਰਤ ਗਿਆ ਨੂੰ ਕੀ ਮਿਲਣਾ? ਜੋ ਕੱਲ ਅੱਜ ਅੱਜ ਕੱਲ ਜੋ ਕੱਲ ਜ਼ਮਾਨਾ ਜਾਣ ਡਿਆ ਵਾ, ਅੱਜ ਕੱਲ ਬੰਦਾ ਉਸੇ ਬੰਦੇ ਨਾਲ ਵਰਤਦਾ ਵਾ ਜਿੱਥੋਂ ਕੁਝ ਲੈਣਾ ਦੇਣਾ ਵਾ। ਦੂਜੇ ਬੰਦੇ ਨੂੰ ਕੌਣ ਪੁੱਛਦਾ ਵਾ ਅੱਜ ਕੱਲ?